ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਦਇਆ ਕਰੋ ਨਾਨਕ ਗੁਣ ਗਾਵੈ, ਮਿੱਠਾ ਲੱਗੈ ਤੇਰਾ ਭਾਣਾ। ਬਹੁਤ ਵਧੀਆ ਕੰਪੋਜੀਸ਼ਨ ਹੈ, ਨਵੀਂ ਕੰਪੋਜੀਸ਼ਨ ਹੈ ਜੀ। ਅੱਜ ਆਪਾਂ ਇਹ ਸ਼ਬਦ ਮੱਧ ਸਪਤਕ ਦੇ ਚੌਥੇ ਚਿੱਟੇ ਤੋਂ, ਇਸ ਸਵਰ ਤੋਂ ਆਪਾਂ ਸ਼ਬਦ ਸਿੱਖਾਂਗੇ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ ਜੀ, ਨਵੀਂ ਕੰਪੋਜੀਸ਼ਨ ਹੈ। ਇਸ ਸ਼ਬਦ ਦੀ ਤਾਲ ਬੰਦ ਕਹਿਰਵਾ ਤਾਲ ਹੈ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ, ਰੇ, ਗਾ ਕੋਮਲ, ਮਾ, ਪਾ, ਧਾ ਤਿੰਨੀ ਕੋਮਲ। ਗਾ ਸ਼ੁੱਧ ਵੀ ਇਸ ਸ਼ਬਦ ਅੰਦਰ ਸਵਰ ਲੱਗੇਗਾ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ ਜੀ। ਪਹਿਲਾਂ ਮੈਂ ਆਪ ਜੀ ਨੂੰ ਸਥਾਈ ਅਤੇ ਅੰਤਰੇ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ ਜੀ। ਆਪ ਜੀ ਨੇ ਬੜੇ ਪਿਆਰ ਨਾਲ ਸ਼ਬਦ ਸਿੱਖਣਾ ਹੈ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ, ਅੱਗੇ ਤੋਂ ਸਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਦਇਆ ਕਰੋ ਨਾਨਕ ਗੁਣ ਗਾਵੈ, ਮੀਠਾ ਲਗੈ ਤੇਰਾ ਭਾਣਾ। ਦਇਆ ਕਰੋ ਨਾਨਕ ਗੁਣ ਗਾਵੈ, ਮੀਠਾ ਲਗੈ ਤੇਰਾ ਭਾਣਾ। ਨਿਰਗੁਣ ਮੁਗਧ ਅਜਾਨ ਅਗਿਆਨੀ, ਨਿਰਗੁਣ ਮੁਗਧ ਅਜਾਨ ਅਗਿਆਨੀ, ਕਰਮ ਧਰਮ ਨਹੀਂ ਜਾਣਾ। ਦਇਆ ਕਰੋ ਨਾਨਕ ਗੁਣ ਗਾਵੈ, ਮਿੱਠਾ ਲਗੈ ਤੇਰਾ ਭਾਣਾ। ਦਇਆ ਕਰੋ ਨਾਨਕ ਗੁਣ ਗਾਵੈ, ਮਿੱਠਾ ਲਗੈ ਤੇਰਾ ਭਾਣਾ।
ਜਬ ਕਛ ਸੀਓ ਤਬ ਕਿਆ ਕਰਤਾ, ਜਬ ਕਛ ਸੀਓ ਤਬ ਕਿਆ ਕਰਤਾ, ਕਵਨ ਕਰਮ ਕਰ ਆਇਆ। ਆਪਣਾ ਖੇਲ ਆਪ ਕਰ ਦੇਖੈ, ਠਾਕੁਰ ਰਚਨ ਰਚਾਇਆ। ਦਇਆ ਕਰੋ। ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੁਝ ਤੇ ਕਛੂ ਨਾ ਹੋਈ। ਆਪੇ ਕਰਤਾ ਆਪ ਕਰਾਏ, ਸਰਬ ਨਿਰੰਤਰ ਸੋਈ। ਦਇਆ ਕਰੋ ਨਾਨਕ ਗੁਣ ਗਾਵੇ। ਗਨਤੀ ਗਨੀ ਨਾ ਛੂਟੈ ਕਤੂਹੂ, ਕਾਚੀ ਦੇਹ ਆਨੀ। ਕਿਰਪਾ ਕਰੋ ਪ੍ਰਭ ਕਰਨੇ ਹਾਰੇ, ਤੇਰੀ ਬਖਸ ਨਿਰਾਲੀ। ਦਇਆ ਕਰੋ ਨਾਨਕ ਗੁਣ ਗਾਵੇ। ਜੀ ਜੰਤ ਸਭ ਤੇਰੇ ਕੀਤੇ, ਘਟ ਘਟ ਤੂੰ ਹੀ ਧਿਆਈਐ। ਤੇਰੀ ਗਤ ਮਿਤ ਤੂੰ ਹੈ ਜਾਣੈ, ਕੁਦਰਤ ਕੀਮ ਨਾ ਪਾਈਐ। ਦਇਆ ਕਰੋ ਨਾਨਕ ਗੁਣ ਗਾਵੇ। ਮਿੱਠਾ ਲਗੈ ਤੇਰਾ ਭਾਣਾ, ਮਿੱਠਾ ਲਗੈ ਤੇਰਾ ਮਿਠਾ ਲਗੈ ਤੇਰਾ ਭਾਣਾ। ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਿੱਖਦੇ ਹਾਂ ਜੀ। ਦਇਆ ਕਰੋ, ਦਇਆ ਦਇਆ ਕਰੋ, ਨਾਨਕ ਗੁਣ ਗਾਵੈ, ਨਾਨਕ ਗੁਣ ਗਾਵੈ। ਮਿੱਠਾ ਲਗੈ, ਮਿੱਠਾ ਲਗੈ ਤੇਰਾ ਭਾਣਾ, ਮਿੱਠਾ ਲਗੈ ਤੇਰਾ ਭਾਣਾ। ਦਇਆ ਕਰੋ, ਨਾਨਕ ਗੁਣ ਗਾਵੈ, ਮਿੱਠਾ ਲਗੈ ਤੇਰਾ ਭਾਣਾ। ਅਗਲੀ ਲਾਈਨ। ਨਿਰਗੁਣ ਮੁਗਧ, ਨਿਰਗੁਣ ਮੁਗਧ, ਅਜਾਨ ਅਗਿਆਨੀ। ਨਿਰਗੁਣ ਮੁਗਧ, ਅਜਾਨ ਅਗਿਆਨੀ, ਕਰਮ ਧਰਮ ਨਹੀਂ ਜਾਣਾ, ਕਰਮ ਧਰਮ ਨਹੀਂ ਜਾਣਾ। ਦਇਆ ਕਰੋ, ਨਾਨਕ ਗੁਣ ਗਾਵੈ। ਇਹ ਅਸਥਾਈ ਹੈ। ਹੁਣ ਆਪਾਂ ਪਹਿਲਾ ਅੰਤਰਾ ਸਿੱਖਦੇ ਹਾਂ। ਜਬ ਕਛ ਸੀਓ, ਜਬ ਕਛ ਸੀਓ, ਤਬ ਕਿਆ ਕਰਤਾ, ਤਬ ਕਿਆ ਕਰਤਾ, ਕਵਨ ਕਰਮ ਕਰ ਆਇਆ। ਆਪਣਾ ਖੇਲ ਆਪ ਕਰ, ਆਪ ਕਰ ਦੇਖੈ, ਠਾਕੁਰ ਰਚਨ ਰਚਾਇਆ। ਇਹ ਪਹਿਲਾ ਅੰਤਰਾ ਹੈ। ਹੁਣ ਆਪਾਂ ਦੂਸਰਾ ਅੰਤਰਾ ਸਿੱਖਦੇ ਹਾਂ। ਫਿਰ ਅਸਥਾਈ ਆਈ ਜਾਏਗੀ ਪਹਿਲੇ ਅੰਤਰੇ ਤੋਂ ਬਾਅਦ, ਜਿਵੇਂ ਮੈਂ ਆਪ ਜੀ ਨੂੰ ਦੱਸਿਆ ਹੈ।
ਆਪਣਾ ਖੇਲ ਆਪ ਕਰ ਦੇਖੈ, ਠਾਕੁਰ ਰਚਨ ਰਚਾਇਆ। ਦਇਆ ਕਰੋ।
ਇਹ ਅਸਥਾਈ ਆ ਗਈ ਹੈ। ਅਸਥਾਈ ਅਤੇ ਅੰਤਰਾ ਆ ਗਿਆ ਹੈ, ਪਹਿਲਾ ਅਸਥਾਈ ਅਤੇ ਅੰਤਰਾ। ਹੁਣ ਆਪਾਂ ਬਾਕੀ ਅੰਤਰੇ ਸਲੋ ਸਲੋ ਸਿੱਖਦੇ ਹਾਂ। ਦੂਸਰਾ ਅੰਤਰਾ।
ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਮੁਝ ਤੇ ਕਛੂ ਨ ਹੋਈ। ਆਪੇ ਕਰਤਾ ਆਪ ਕਰਾਏ, ਸਰਬ ਨਿਰੰਤਰ ਸੋਈ।
ਨੈਕਸਟ ਅੰਤਰਾ।
ਗਨਤੀ ਗਨੀ ਨ ਛੂਟੈ ਕਤਹੂ, ਕਾਚੀ ਦੇਹ ਆਨੀ। ਕਿਰਪਾ ਕਰੋ ਪ੍ਰਭ ਕਰਨੈ ਹਾਰੇ, ਤੇਰੀ ਬਖਸ਼ ਨਿਰਾਲੀ।
ਨੈਕਸਟ ਅੰਤਰਾ, ਲਾਸਟ ਅੰਤਰਾ।
ਜੀ ਜੰਤ ਸਭ ਤੇਰੇ ਕੀਤੇ, ਘਟ ਘਟ ਤੂੰ ਹੀ ਧਿਆਈਐ। ਤੇਰੀ ਗਤ ਮਿਤ ਤੂੰ ਹੈ ਜਾਣਹਿ, ਕੁਦਰਤ ਕੀਮ ਨਾ ਪਾਈਐ। ਦਇਆ ਕਰੋ ਨਾਨਕ ਗੁਣ ਗਾਵੈ, ਮਿੱਠਾ ਲਗੈ ਤੇਰਾ ਭਾਣਾ।
ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਇਆ, ਆਪ ਜੀ ਨੂੰ ਇਸ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਅੱਗੇ ਦਸਵਾਂ ਤੋਂ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।